اوهي کي 3 0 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 Thank <laughs> you.

ਤੇ ਉਹ ਨਹੀਂ ਫੜ ਸਕਦੇ ਕੋਲ ਐਸਾ ਜਿੰਨੇ ਜਿਹੜੀ ਐਸ ਤੇ ਆਉਂਦੀ ਉਹਨੂੰ ਸਭ ਤੋਂ ਪਹਿਲਾਂ ਇਹਦਾ ਮੀਡੀਆ ਦੀ ਗੱਲ ਆਈ 133 ਸਾਈਟ ਯੋਗ ਕਾਲੇ ਕਬੀ ਚਾਹ। ਅਸ ਮੇਰੇ ਘਰੋਂ ਤੂੰ ਜਿਹਾ ਸੀ ਕੋਡ ਨਾ ਤੋ। 12 ਵਜੇ ਸਾਡਾ ਲਾਸਟ ਗੱਲ ਖਾਣਾ ਖਾਣਦੇ ਟਾਈਮ ਐਕਸੀਡੈਂਟ ਹੋ ਗਿਆ। ਅੱਛਾ। ਕਾਹ ਨਹੀਂ ਐਵੇਂ ਕੰਮ ਕਰਦੇ ਸੀ ਕਿ ਕੰਮ ਕਰਦੇ ਸੀ। ਰੋਜ਼ ਆ ਰੋਜ਼ ਕਿੱਥੋਂ ਕਿੱਦਾਂ ਪਤਾ ਲੱਗਾ ਵੀ। ਤੁਹਾਨੂੰ ਆਇਆ ਸੀ। ਕੀ ਮੰਗ ਕੀ ਕਰਦੇ ਹੋ? ਕੀ ਮੰਗ ਕਰਦੇ ਹੋ? ਸਾਡੇ ਨਾਲ ਮਿਲਣਾ ਜਾਏਗਾ। ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ ਸਾਰੀ ਉਮਰ ਸਾਡਾ ਘਰ

ਹਾਂ ਜੀ ਹਾਂ 10 ਵਜੇ ਦਾ ਹੁਣ ਹਾਰ ਗਿਆ ਇੱਥੇ ਕੀਤਾ ਵੀਰ ਜੀ ਇੱਥੇ ਚਸ਼ਮੂਦੀਦਾ ਨੇ ਦੱਸਿਆ ਸੀਗਾ ਕਿ ਮਤਲਬ ਇੱਥੇ ਜਿਹੜੇ ਬੰਦੇ ਕਾਰ ਵਾਲੇ ਆ ਉਹ ਰੇਸ ਲਾਉਂਦੇ ਪਏ ਸੀ ਬੁਲਟ ਦੇ ਨਾਲ ਉਹ ਬੁਲਟ ਦੇ ਨਾਲ ਰੇਸ ਲਾਉਂਦੇ ਹੋਏ ਮਤਲਬ ਚੱਲਦੇ ਪਏ ਸੀਗੇ ਜਿਹੜਾ ਐਕਸੀਡੈਂਟ ਹੋਇਆ ਮੁੰਡਾ ਐਕਸੀਡੈਂਟ ਹੋ ਗਿਆ ਉਹ ਨਿਕਲ ਕੇ ਭੱਜ ਗਏ ਬੁਲਟ ਦੇ ਉੱਤੇ ਚੜ ਕੇ ਤੇ ਉਹ ਨਿਕਲ ਕੇ ਭੱਜ ਗਏ ਏ ਮੈਂ 2 ਘੰਟੇ ਡੇਢ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸੜਕਾਂ 'ਤੇ ਉਹਨਾਂ ਰੋਕਣ ਵਾਸਤੇ ਆਪਾਂ ਰੋਡ ਦੀ ਸੜਕ ਦੀ ਸੁਰੱਖਿਆ ਵੀ ਬਣਾਈ ਹੈ ਕੋਈ ਗੱਡੀ ਆਈ ਹੈ ਨਹੀਂ ਕੋਈ ਵੀ ਗੱਡੀ ਨਹੀਂ ਆਈ ਪਰ ਬਹੁਤ ਮਾੜਾ ਹਾਲ ਹੈ ਪਰ ਹਲੇ ਇਹਨਾਂ ਦੀ ਸੁਣੀ ਨਹੀਂ ਜਾਂਦੀ ਵੀ ਡੇਢ ਦੋ ਘੰਟੇ ਤੋਂ ਜ਼ਿਆਦਾ ਹੋ ਗਏ ਆ ਇੱਥੇ ਐਕਸੀਡੈਂਟ ਹੋਇਆ ਆ ਕੋਈ ਮੁੰਡਾ ਉੱਥੇ ਦੇ ਮੋਕੇ ਦਾ ਵਾਰਦਾਤ ਤੇ ਵੜ ਗਿਆ ਤੇ ਆਪਾਂ ਸਰਕਾਰ ਜਿਹੜਾ ਕਹਿੰਦੀ ਹਾ ਕੀ ਕਹਿੰਦੇ ਭੱਜ ਨਾ ਜਾਵੇ ਕੋਈ ਐਕਸੀਡੈਂਟ ਕਰਕੇ ਇਹ ਉਹੀ ਹੋਇਆ ਵਾ ਤਿੰਨ ਚਾਰ ਮੁੰਡੇ ਸੀਗੇ ਬੁਲਟ ਤੇ ਉਹ ਰਵਾਨਾ ਹੋਵੇਗਾ ਜੇ ਨਾਲ ਉਹ ਰੇਸ ਲਾਉਂਦਾ ਪਿਆ ਸੀ ਇੱਥੇ ਜਿਹੜਾ ਇੱਥੇ ਗੱਡੀ ਮਾਰੀ ਨਾ ਕਿੰਨਾ ਮਾਰੀ ਬੋਡੀ ਗੱਡੀ ਵਜੀ ਬੰਦੇ ਨੇ ਬੰਦੇ ਨਹੀਂ ਪਤਾ ਬੰਦੇ ਪਟ ਗਏ ਆ ਹਾਂ ਜੀ ਹਾਂ ਜੀ ਕਿਧੇ ਰਵਜੀ ਗੱਡੀ ਮੋਰਸਾਲ ਤੇ ਮਾਰੀ ਗੱਡੀ ਨਾ ਇੱਕ ਮੋਰਸਾ ਰੋਟੀ ਖਾ ਕੇ ਆ ਰਿਹਾ ਸੀ ਅੱਛਾ ਜੀ ਪੱਥਰੇ ਦਾ ਮੁੱਛੀ ਲੱਗਾ ਸੀ ਇਤਨਾ ਗੱਡੀ ਆਈ ਆ ਗੱਡੀ ਆ ਕੇ ਕਿੰਨਾ ਗੱਡੀ ਮਾਰੀ ਆ ਤਿੰਨ ਚਾਰ ਆ ਕੇ ਲੱਗੀਆਂ ਵਾ ਜੇ ਮੜਕੇ ਵਿੱਚ ਹੋਟ ਆਇਆ ਮੋਰਸਾਲਾ ਉਹ ਤੇ ਲੱਤ ਗਿਆ ਆਪਣੇ ਬੰਦੇ ਵੀ ਲੱਗੇ ਫੱਟ ਕੇ ਕੀ ਉਹ ਹੀ ਨਹੀਂ ਦੇਖੇ ਮੋਕੇ ਤੇ ਆ ਗਿਆ ਜੀ ਪੁਛ ਪੁਛ ਸਰਕਾਰ ਦਾ ਸਰਭ ਤੋਂ ਪੁਛ ਪੁਛ ਇਹਾਂ ਕੇ ਪੁੱਛ ਆ ਗਈ ਸੀ ਕਿ ਮੋਕੇ ਦੇ ਮੋਕੇ ਦੇ ਮਹਾਗੀ ਆਈਏ ਨਾ ਪਰ ਆ ਵੀ ਬੰਦੇ ਕਿਹੜੇ ਆ ਉਹਦਾ ਕੋਈ ਕਾਰਵਾਈ ਨਹੀਂ ਆਂਦੇ ਪੋਸਟ ਮਾਰਮੇ ਦੀ ਬੋਡੀ ਕਰਦੀ ਇਸ ਤਰ੍ਹਾਂ ਕਿ ਤਰ੍ਹਾਂ ਹੀ ਛੱਡਦੇ ਇਹ ਬੋਡੀ ਇਹਦਾ ਕਿਹੜਾ ਮੋਟਰਸਾਈਕਲ ਤੁਸੀਂ ਮੋਕੇ ਤੇ ਪੂਰਾ ਸਾਰਾ ਕੁਝ ਭਾਈ ਫੋਨ ਵੀ ਆਉਦਾ ਉਹ ਤੋਂ ਕਿਹੜਾ ਮੁੰਡੇ ਮੋਟਰਸਾਈਕਲ ਤੇ ਟੱਕਰ ਹੋਈ ਮੋਕੇ ਤੇ ਪੂਰਾ ਹੋਇਆ ਮੋਕੇ ਦਾ ਨਾਮ ਸੀ ਉਹਨਾਂ ਦਾ ਨਾਮ ਲੱਡੂ ਹੈਗਾ ਤੁਸੀਂ ਕਿੱਥੇ ਰਹਿੰਦੇ ਹੋ ਉਹ ਇੱਥੇ ਆ ਬਹਿ ਗਏ ਸੂਰ ਸਾਹਿਬ ਤੇ ਇੱਥੇ ਰਹਿੰਦੇ ਆਪਾਂ ਸੂਰ ਸਾਹਿਬ ਕਿੰਨੇ ਸਾਲ ਉਮਰ ਹਨ ਆਹ ਪਰਵਾਦੇ ਆਹ ਪਰਵਾਦੇ ਗੱਡੀ ਨੂੰ ਛੋਟ ਕਰ ਲੈ ਦੋ ਮਿੰਟ ਲਈ ਬਸ ਲੈ ਮੈਂ ਕੀ ਗੱਲਬਾਤ ਹੋਈ ਕਿਹੜਾ ਐਕਸੀਡੈਂਟ ਹੋਇਆ ਉਹ ਸਾਰੇ ਦੱਸੋ ਆ ਜੀ ਨੂੰ ਐਕਸੀਡੈਂਟ ਹੋਇਆ ਹੈ ਚਭਾਲ ਅ ਅੰਮ੍ਰਿਤਸਰ ਵੱਲ ਕੋ ਜਾ ਰਹੀ ਸੀ ਬੰਦਾ ਤੇ ਉਹ ਕੋਈ ਗੱਡੀ ਆ ਰਹੀ ਸੀ ਅੰਮ੍ਰਿਤਸਰ ਵੱਲੋਂ ਤੇ ਉਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ ਤੇ ਜਿਹੜੇ ਗੱਡੀ ਵਾਲ ਬਾਈਕ ਵਾਲਾ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੇ ਗੱਡੀ ਵਾਲੇ ਉਹ ਉਸ ਵਕਤ ਮੌਕੇ ਤੋਂ ਭੱਜ ਗਏ ਆ ਤੇ ਉਸ ਗੱਡੀ ਨੂੰ ਆਡੈਂਟੀਫਾਈ ਕਰ ਰਹੇ ਆ ਗੱਡੀ ਨੂੰ ਜੋ ਵੀ ਉਹਨਾਂ ਦੇ ਬੰਦੀ ਕਾਰਵਾਈ ਹੋ ਜ਼ਰੂਰ ਕਰਾਂਗੇ ਮੈਮ ਮੌਕੇ ਦੀ ਕੋਈ ਸੀਸੀਟੀ ਵੀ ਆਈ ਸੀ ਮੌਕੇ ਦੀ ਸੀਸੀਟੀ ਵੀ ਜਿਹੜੇ ਵਾਲੇ ਜ਼ਰੂਰ ਚੈੱਕ ਕਰਾਂਗੇ ਇਸ ਟਾਈਮ ਫਿਲਹਾਲ ਸਾਡਾ ਮੇਨ ਇਹੀ ਸੀਗਾ ਕਿ ਡੈੱਡ ਬੋਡੀ ਨੂੰ ਵਾਈਡ ਅਪ ਕਰਕੇ ਜਾਂ ਜੋ ਉਹਨਾਂ ਨੂੰ ਸਾਰਾ ਕਰਕੇ ਦੇਖੋ ਪਰਿਵਾਰ ਦਾ ਹੀ ਉਹ ਪੂਰਾ ਨਹੀਂ ਕਰ ਸਕਦੇ ਪਰ ਜੋ ਉਹਨਾਂ ਨੂੰ ਇਨਸਾਫ ਤੋਂ ਦਿਵਾ ਸਕਦੇ ਹਨ ਮੈਮ ਕੀ ਨਾਮ ਕੀ ਹੈ ਕਿੰਨਾ ਜੀ ਡੈਥ ਹੋਈ ਤੇ ਕਿੱਥੋਂ ਨੇ ਰਹਿਣ ਦੇਖੋ ਜਿਹੜੀ ਡੈਥ ਹੋਈ ਹੈ ਏ ਨਾਮ ਨਿਰਵੈਲ ਸਿੰਘ ਆ son of ਜਤਾਰ ਸਿੰਘ ਇਹ ਜੀ ਮੋਗੇ ਦਾ ਰਹਿਣ ਵਾਲਾ ਆ ਇਹਦੀ 32 ਸਾਲ ਦੀ ਉਮਰ ਹੈ ਠੀਕ ਹੈ ਕੀ ਕਾਰਵਾਈ ਹੋ ਰਹੀ ਜੀ ਦੇਖੋ ਜੀ ਕਰਾਂਗੇ ਜੋ ਬੰਦ ਕਾਰਵਾਈ ਆ ਜ਼ਰੂਰ ਕਰਾਂਗੇ